ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagda Punjab ਤੇ। ਬਾਈ ਰਾਜਵੀਰ ਜਵੰਦਾ ਦੀ ਜਮਲਾ ਵਰਗੀ ਇੰਨੀ ਸੋਹਣੀ ਫਿਲਮ ਫਲੋਪ ਹੋ ਗਈ। ਸੱਚ ਹੀ ਕਿਹਾ ਸੀ ਬਾਈ ਦੀਪ ਸਿੱਧੂ ਨੇ, ਸਾਡੇ ਲੋਕਾਂ ਭੋਗਾਂ ਤੇ ਬਰਸਿਆਂ ਤੇ ਇਕੱਠੇ ਹੋਣ ਵਾਲੇ ਨੇ, ਜਦ ਅਸਲ ਦੇ ਵਿੱਚ ਵਾਰੀ ਆਉਂਦੀ ਆ ਨਾਲ ਖੜਨ ਦੀ ਤਾਂ ਕੋਈ ਨਹੀਂ ਨਾਲ ਖੜਦਾ। 28 ਨਵੰਬਰ 2025 ਨੂੰ ਬਾਈ ਰਾਜਵੀਰ ਜਵੰਦਾ ਅਲਵਿਦਾ ਕਹਿ ਗਿਆ ਸੀ ਤੇ ਸਦਾ ਲਈ ਵਿਛੋੜਾ ਦੇ ਗਿਆ ਸੀ। ਹਲੇ ਪੂਰੇ 2 ਮਹੀਨੇ ਵੀ ਨਹੀਂ ਹੋਏ ਕਿ ਸਾਡੇ ਲੋਕ ਰਾਜਵੀਰ ਜਵੰਦਾ ਨੂੰ ਐਂ ਭੁੱਲ ਗਏ ਜਿਵੇਂ ਆਪਾਂ ਉਹਨੂੰ ਜਾਣਦੇ ਨਾ ਹੋਈਏ। ਬਾਈ ਰਾਜਵੀਰ ਜਵੰਦਾ ਦੀ ਆਖਰੀ ਫਿਲਮ ਜਮਲਾ ਪਰਿਵਾਰ ਦੇ ਕਹਿਣ ਤੇ ਪ੍ਰੋਡਿਊਸਰ ਵੱਲੋਂ ਐਲਾਨ ਹੁੰਦੀ ਹੈ ਤੇ ਜਿਹਦਾ ਟ੍ਰੇਲਰ ਸਭ ਤੋਂ ਪਹਿਲਾਂ ਰਿਲੀਜ਼ ਹੁੰਦਾ ਹੈ। ਫਿਰ ਬਾਈ ਰਾਜਵੀਰ ਜਵੰਦਾ ਦੀ ਨਿੱਕੀ ਜਿਹੀ ਬੇਟੀ ਨੇ ਲੋਕਾਂ ਨੂੰ ਬੇਨਤੀ ਕੀਤੀ ਕਿ ਮੇਰੇ ਫਾਦਰ ਸਾਹਿਬ ਦੀ ਫਿਲਮ ਆ ਰਹੀ ਹੈ, ਸਾਰੇ ਇੱਕ ਵਾਰੀ ਜਾ ਕੇ ਇਹ ਫਿਲਮ ਦੇਖ ਕੇ ਆਉਣ। ਇਹ ਫਿਲਮ ਮੈਨੂੰ ਬਹੁਤ ਪਸੰਦ ਆਈ ਤੇ ਪਰਿਵਾਰ ਨੇ ਵੀ ਲੋਕਾਂ ਨੂੰ ਬੇਨਤੀ ਕੀਤੀ ਕਿ ਸਾਡੇ ਬੇਟੇ ਦੀ ਫਿਲਮ ਆ ਰਹੀ ਹੈ। ਰਾਜਵੀਰ ਜਵੰਦੇ ਦੀ ਜਮਲਾ ਫਿਲਮ 28 ਨਵੰਬਰ ਨੂੰ ਰਿਲੀਜ਼ ਹੁੰਦੀ ਹੈ ਤੇ ਫਿਲਮ ਦੇ ਪਹਿਲੇ ਦਿਨ ਸਿਰਫ 8,65,000 ਦੀ ਕਮਾਈ ਕੀਤੀ ਤੇ ਪਹਿਲੇ 3 ਦਿਨਾਂ ਵਿੱਚ ਸਿਰਫ 29 ਲੱਖ ਹੀ ਇਹ ਫਿਲਮ ਨੇ ਕਮਾਈ ਕੀਤੀ ਤੇ ਫਿਲਮ ਫਲੋਪ ਹੋ ਗਈ। ਫਲੋਪ ਤੋਂ ਹੀ ਫਲੋਪ ਫਿਲਮ ਇੰਨੀ ਕਮਾਈ ਕਰਦੀ ਹੈ ਤੇ ਪ੍ਰੋਡਿਊਸਰ ਨੂੰ ਇੱਕ ਵੀ ਰੁਪਿਆ ਨਹੀਂ ਬਚਿਆ। ਸੋਚ ਇਹ ਨਹੀਂ ਸੀ ਕਿ ਆਪਾਂ ਇਹ ਫਿਲਮ ਨੂੰ ਪੈਸੇ ਕਮਾ ਕੇ ਦੇਣੇ ਨੇ, ਸੋਚ ਹੈ ਕਿ ਬਾਈ ਰਾਜਵੀਰ ਜਵੰਦਾ ਦੀ ਆਖਰੀ ਫਿਲਮ ਹੈ, ਆਪਾਂ ਇਹ ਫਿਲਮ ਨੂੰ ਹਿੱਟ ਕਰਾਂਗੇ। ਸਾਨੂੰ ਆਖਰੀ ਵਾਰ ਬਾਈ ਰਾਜਵੀਰ ਜਵੰਦਾ ਸਿਨੇਮੇ ਦੇ ਵਿੱਚ ਦੇਖਣ ਨੂੰ ਮਿਲਣਾ ਸੀ। ਹੁਣ ਬਹੁਤ ਲੋਕਾਂ ਦੀ ਸੋਚ ਹੈ ਵੀ ਟਿਕਟ ਬਹੁਤ ਮਹਿੰਗੀਆਂ ਹੁੰਦੀਆਂ ਨੇ, ਸਾਨੂੰ ਫਿਲਮ ਦੇਖਣ ਦਾ ਟਾਈਮ ਹੀ ਨਹੀਂ ਲੱਗਿਆ। ਪਰ ਦੂਜੇ ਪਾਸੇ ਜਦ ਜਦ ਕੋਈ ਹੋਰ ਵੱਡੇ ਵੱਡੇ ਕਲਾਕਾਰਾਂ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਦਲਜੀਤ ਦੀ ਫਿਲਮ ਰਿਲੀਜ਼ ਹੁੰਦੀ ਹੈ, ਗਿੱਪੀ ਗਰੇਵਾਲ ਦੀ, ਅਮਰਿੰਦਰ ਗਿੱਲ ਦੀ ਫਿਲਮ ਰਿਲੀਜ਼ ਹੁੰਦੀ ਹੈ, ਉਦੋਂ ਲੋਕਾਂ ਦੀਆਂ ਫਿਲਮਾਂ ਕਰੋੜਾਂ ਤੱਕ ਜਿਵੇਂ ਕਿ ਪਹੁੰਚ ਜਾਂਦੀਆਂ ਨੇ। ਰਾਜਵੀਰ ਜਵੰਦਾ ਦੀ ਫਿਲਮ ਤੇ ਇੰਨੀ ਕਮਾਈ ਕਿਉਂ ਨਹੀਂ ਹੋਈ? ਫਿਲਮ ਫਲੋਪ ਹੋਣ ਦਾ ਮੈਨੂੰ ਇਹ ਵੀ ਕਾਰਨ ਲੱਗਦਾ ਹੈ ਕਿ ਸਾਡੇ ਲੋਕ ਤੇ ਸਾਡੀ ਮੀਡੀਆ ਨੇ ਇਹ ਫਿਲਮ ਦੀ ਕੋਈ ਗੱਲ ਹੀ ਨਹੀਂ ਕੀਤੀ। ਸਾਡੀ ਮੀਡੀਆ ਤੇ ਸਾਡੇ ਲੋਕ ਉਦੋਂ ਹੀ ਗੱਲ ਕਰਦੇ ਨੇ ਜਦ ਕੋਈ ਟੌਪਿਕ ਟ੍ਰੈਂਡਿੰਗ ਦੇ ਵਿੱਚ ਹੁੰਦਾ ਹੈ। ਅਸੀਂ ਬਹੁਤ ਛੇਤੀ ਆਪਣੇ ਹੀਰੇ ਭੁੱਲ ਜਾਂਦੇ ਹਾਂ, ਕਿੰਮੀ ਪਵਨ ਵਰਗਿਆਂ ਦੇ ਮੁੱਦਿਆਂ ਦੇ ਵਿੱਚ ਫਸ ਜਾਂਦੇ ਹਾਂ। ਜੇਕਰ ਤੁਹਾਨੂੰ ਵੀ ਬਾਈ ਰਾਜਵੀਰ ਜਵੰਦਾ ਦੀ ਫਿਲਮ ਦੇ ਬਾਰੇ ਕੁਝ ਕਹਿਣਾ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਣਾ ਅਤੇ ਬਾਈ ਰਾਜਵੀਰ ਜਵੰਦੇ ਨੂੰ ਸ਼ਰਧਾਂਜਲੀ ਜ਼ਰੂਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।